ਸੰਜੀਵ ਅਰੋੜਾ ਜੀ, ਸੁਣਨ ਚ ਆਇਆ ਕਿ ਉਹ ਮੈਦਾਨ 'ਚ ਨਹੀਂ ਉਤਰਨਾ ਚਾਹੁੰਦੇ ਕਿਉਂਕਿ ਉਹਨਾਂ ਦੇ ਕੋਲ ਆਲਰੇਡੀ ਰਾਜ ਸਭਾ ਸੀਟ ਹੈ। ਫਿਰ ਕਾਰਨ ਕੀ ਹੈ ਕਿ ਜਿਹੜਾ ਉਹਨੂੰ ਇੱਥੇ ਉਤਾਰਿਆ ਗਿਆ ਔਰ ਕੋਈ ਉਮੀਦਵਾਰ ਨਹੀਂ ਸੀਗਾ ਕਿ ਆਮ ਆਦਮੀ ਪਾਰਟੀ ਤੋਂ?
ਤੇ ਇਹਨਾਂ ਕੋਲ ਗੋਲਡਨ ਓਪਰਚੁਨਿਟੀ ਆ ਗਈ ਵੀ ਸੰਜੀਵ ਅਰੋੜਾ ਜੀ ਨੂੰ ਲੜਾਈਏ, ਕਿ ਉਹ ਸੰਜੀਵ ਅਰੋੜਾ ਜੀ ਕਿਉਂ ਲੜਨਗੇ? Rajya Sabha is more important than Vidhan Sabha.
ਜੀ।
ਵਾਈ ਉਹ ਜਾ ਕੇ ਗਲੀ ਗਲੀ ਧੁੱਪ ਦੇ ਵਿੱਚ ਜਾ ਕੇ ਵੋਟਾਂ ਮੰਗਣ? ਪੰਜ ਸੌ ਇਹਨਾਂ ਦੇ ਮੁਹੱਲਾ ਕਲੀਨਿਕ ਬਣੇ, ਜਿਹਦੀ ਵਰਥ ਸੀ ਪੱਚੀ ਲੱਖ ਈਚ, ਸਾਢੇ ਬਾਰਾਂ ਕਰੋੜ ਦੇ, ਤੇ ਛੱਬੀ ਕਰੋੜ ਰੁਪਇਆ ਉਹਨੂੰ ਦਿਖਾਣ ਤੇ ਲੱਗਦਾ। ਜਿਹੜੀ ਪੰਜਾਬ ਦੀ ਮਨੀ ਹੈ, ਜਿਵੇਂ ਗੁਜਰਾਤ ਹੈ, ਅਹਿਮਦਾਬਾਦ, ਜਿੱਥੇ ਵੀ ਇਲੈਕਸ਼ਨ ਹੁੰਦੇ ਆ, ਟੋਟਲ ਜਿਹੜਾ ਐਡਵਰਟਾਈਜ਼ਮੈਂਟ ਹੈ ਪੰਜਾਬ ਦੇ ਪੈਸੇ ਨਾਲ ਹੁੰਦਾ।
ਬੁਲਡੋਜ਼ਰ ਕਾਰਵਾਈ ਲਗਾਤਾਰ ਚੱਲ ਰਹੀ ਹੈ, ਕਹਿੰਦੇ ਕਿ ਬੜਾ ਅੱਛਾ ਕੰਮ ਕਰੇ ਭਗਵੰਤ ਮਾਨ ਸਾਹਿਬ, ਲੋਕਾਂ ਦੇ ਜਿਹੜੇ ਮਕਾਨ ਢਾਏ ਜਾ ਰਹੇ, ਨਸ਼ੇ ਦਾ ਖਾਤਮਾ ਹੋਏਗਾ ਪੰਜਾਬ 'ਚ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਸਰਕਾਰ ਨੇ ਤਾਂ ਆਉਂਦਿਆਂ ਹੀ ਇਹ ਕੰਮ ਕਰਨਾ ਚਾਹੀਦਾ ਸੀ। ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇਹ ਕੰਪੇਨ ਕੀਤੀ ਸੀ ਵੀ ਅਸੀਂ ਆਉਂਦਿਆਂ ਸਾਰ ਤਿੰਨ ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ, ਆਫਟਰ ਥ੍ਰੀ ਇਅਰ ਪਾਸਿੰਗ ਇਹਨਾਂ ਨੇ, ਕਿਉਂਕਿ ਹੁਣ ਇਲੈਕਸ਼ਨ ਆ ਗਿਆ ਵਿਧਾਨ ਸਭਾ ਦਾ ਦੁਬਾਰਾ ਪੰਜਾਬ ਦੇ ਵਿੱਚ, ਦਿੱਲੀ ਹਾਰ ਗਏ, ਸੋ ਇਹ ਡਰ ਗਏ ਆ। They are very much scared and insecure. ਦੇਖੋ, ਗੌਰਮੈਂਟ ਕਿਤੇ ਇੰਨੀ ਮੈਚੁਰ ਤਾਂ ਹੁੰਦੀ ਨਹੀਂ। ਆਫੀਸਰ, ਆਈਪੀਐਸ ਆਫੀਸਰ ਨੇ, ਆਈਏਐਸ ਆਫੀਸਰ ਨੇ, ਇੰਟੈਲੀਜੈਂਸ ਹੈ ਸਾਡੀ, ਇਹਨਾਂ ਕੋਲ ਸਾਰਾ ਕੁਝ ਰਿਪੋਰਟਾਂ ਹੁੰਦੀਆਂ। ਵਾਈ ਇਹ ਇੱਕ ਵੱਡਾ ਫੜ ਲੈਣ ਨਾ ਮਗਰਮੱਛ, ਤੇ ਸਾਰੀਆਂ ਜਿਹੜੀਆਂ ਕੜੀਆਂ ਆਪਣੇ ਆਪ ਜੁੜਦੀਆਂ ਜਾਂਦੀਆਂ, ਸਾਰੇ ਖਤਮ ਹੋ ਜਾਂਦੇ ਆ। ਇਹ ਨਿੱਕੇ ਮੋਟਿਆਂ ਦੇ ਘਰ ਕੋ ਢਾਹ ਢੂ ਕੇ ਆਪਣਾ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ।
जी बिल्कुल, आप बता दें कि Ludhiana में विधानसभा के जो है उपचुनाव एक सीट पर होने जा रही हल्का West में, तो आप बता दें कि आम आदमी पार्टी ने पहले ही संजीव अरोड़ा को उतार दिया, अब कांग्रेस ने भी बाजी मारी है, पूर्व कैबिनेट मंत्री भारत भूषण आशु को उतारा है। वहीं अभी बीजेपी और अकाली दल का उम्मीदवार मैदान में नहीं उतारा गया है। इसको लेके आज पूर्व एमएलए संजय तलवार जी हैं और कांग्रेस के बड़े वरिष्ठ नेता हैं, इनसे आज बात करेंगे सारे मुद्दों को लेके। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੀ, ਕਿਵੇਂ ਤਿਆਰੀ ਚੱਲ ਰਹੀ ਤੁਹਾਡੀ ਹਲਕਾ West ਨੂੰ ਲੈ ਕੇ?
ਕਾਂਗਰਸ ਦਾ ਆਲਰੇਡੀ, ਕਿਉਂਕਿ ਆਫਟਰ ਲੂਜ਼ਿੰਗ ਇਲੈਕਸ਼ਨ ਦੋ ਹਜ਼ਾਰ ਬਾਈ ਦੀਆਂ ਜਦੋਂ ਵਿਧਾਨ ਸਭਾ ਚੋਣਾਂ ਅਸੀਂ ਹਾਰੇ ਸੀਗੇ, ਤੇ ਅਸੀਂ ਉਸ ਤੋਂ ਬਾਅਦ ਸੰਗਠਨ ਦੀ ਮਜ਼ਬੂਤੀ ਵਾਸਤੇ, ਉਹ ਲੋਕਾਂ ਦੇ ਨਾਲ ਕਨੈਕਟੀਵਿਟੀ ਵਾਸਤੇ ਅਸੀਂ ਕੰਮ ਸਟਾਰਟ ਕਰਤਾ ਸੀਗਾ ਔਰ ਅਸੀਂ ਤਾਂ ਆਲਰੇਡੀ ਤਿਆਰ ਹਾਂ। ਇਹ ਤਾਂ ਝਾੜੂ ਵਾਲਿਆਂ ਵਾਸਤੇ ਮੁਸੀਬਤ ਹੈ ਇਲੈਕਸ਼ਨ, ਕਿਉਂਕਿ ਤਿੰਨ ਸਾਲ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਜੋ ਵਾਅਦੇ ਕੀਤੇ ਸੀ ਡਿਲੀਵਰ ਕੀਤੇ ਕਿ ਨਹੀਂ ਕੀਤੇ, ਇਹ ਜਵਾਬ ਉਹਨਾਂ ਲੋਕਾਂ ਨੂੰ ਦੇਣਾ ਪਏਗਾ। ਸੋ ਵੀ ਆਰ ਮਤਲਬ ਵੈਰੀ ਮੱਚ ਕੰਫਰਟੇਬਲ ਔਰ ਇਹ ਇਲੈਕਸ਼ਨ ਜਿਹੜਾ ਬੜੇ ਅੱਛੇ ਮਾਰਜਨ ਨਾਲ ਕਾਂਗਰਸ ਪਾਰਟੀ ਜਿੱਤੇਗੀ।
ਤਲਵਾਰ ਸਾਹਿਬ, ਪੁੱਛਣਾ ਚਾਹੁੰਦਾ ਸਵਾਲ ਤੁਹਾਡੇ ਤੋਂ ਕਿ ਸੰਜੀਵ ਅਰੋੜਾ ਜੀ, ਸੁਣਨ ਚ ਆਇਆ ਕਿ ਉਹ ਮੈਦਾਨ 'ਚ ਨਹੀਂ ਉਤਰਨਾ ਚਾਹੁੰਦੇ ਕਿਉਂਕਿ ਉਹਨਾਂ ਦੇ ਕੋਲ ਆਲਰੇਡੀ ਰਾਜ ਸਭਾ ਸੀਟ ਹੈ, ਫਿਰ ਕਾਰਨ ਕੀ ਹੈ ਕਿ ਜਿਹੜਾ ਉਹਨੂੰ ਇੱਥੇ ਉਤਾਰਿਆ ਗਿਆ ਔਰ ਕੋਈ ਉਮੀਦਵਾਰ ਨਹੀਂ ਸੀਗਾ ਕਿ ਆਮ ਆਦਮੀ ਪਾਰਟੀ ਦੇ ਕੋਲ?
This is a deep story, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਕੇਜਰੀਵਾਲ ਜੀ ਜਿਹੜੇ ਸਿਆਸਤ 'ਚ ਆਏ, ਉਹ ਆਏ ਇੱਕ ਅੰਨਾ ਹਜ਼ਾਰੇ ਦਾ ਜਿਹੜਾ ਅੰਦੋਲਨ ਸੀਗਾ ਦਿੱਲੀ ਦੇ ਵਿੱਚ, ਉਦੋਂ ਉਹਨਾਂ ਨੇ ਲੋਕਾਂ ਨੂੰ ਕਈ ਕਮਿਟਮੈਂਟਸ ਕੀਤੀਆਂ ਕਿ ਸਾਡਾ ਮਕਸਦ ਕਰਪਸ਼ਨ ਨੂੰ ਦੂਰ ਕਰਨਾ ਤੇ ਅਸੀਂ ਰਾਜਨੀਤੀ 'ਚ ਆਉਣਾ ਨਹੀਂ ਚਾਹੁੰਦੇ, ਸਾਡਾ ਮਕਸਦ ਸੇਵਾ ਕਰਨਾ।
ਜੀ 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 ਜੀ
ਸੋ ਹੁਣ ਜਦੋਂ ਉਹ ਸੇਵਾ ਤੋਂ ਲੋਕਾਂ ਨੇ ਉਤਾਰਤਾ ਤੇ ਮਨ ਛਟਪਟਾ ਰਿਹਾ, ਕਿਉਂਕਿ ਦੁਬਾਰਾ ਇਹ ਰਾਜ ਸਭਾ ਜਾਣਾ ਜਾਣਾ ਚਾਹੁੰਦੇ ਆ। ਤੋ ਇਹਨਾਂ ਕੋਲ ਇੱਕੋ ਕੜੀ ਸੀਗੀ ਕਿ ਸੰਜੀਵ ਕੁਦਰਤੀ ਵੈਸੇ ਬਾਈ ਇਲੈਕਸ਼ਨ ਆ ਗਈ ਆਫਟਰ ਗੋਗੀ ਜੀ ਦੀ ਡੈਥ ਤੋਂ ਬਾਅਦ, ਤੇ ਇਹਨਾਂ ਕੋਲ ਗੋਲਡਨ ਓਪਰਚੁਨਿਟੀ ਆ ਗਈ ਵੀ ਸੰਜੀਵ ਅਰੋੜਾ ਜੀ ਨੂੰ ਲੜਾਈਏ। ਕਿ ਉਹ ਸੰਜੀਵ ਅਰੋੜਾ ਜੀ ਕਿਉਂ ਲੜਨਗੇ? Rajya Sabha is more important than Vidhan Sabha.
ਜੀ।
ਵਾਈ ਉਹ ਜਾ ਕੇ ਗਲੀ ਗਲੀ ਧੁੱਪ ਦੇ ਵਿੱਚ ਜਾ ਕੇ ਵੋਟਾਂ ਮੰਗਣ?
ਜੀ
Already they have six years, ਜਿਹਨੇ ਚ ਹਜੇ two year past, four year left, so ਡੇਢ ਸਾਲ ਵਾਸਤੇ ਕਿਉਂ ਪੰਗਾ ਲੈਣਗੇ? ਲੇਕਿਨ ਕੇਜਰੀਵਾਲ ਜੀ ਦੀ ਜਿਹੜੀ ਸੈਲਫ ਇੰਟਰਸਟ ਸੀਗਾ ਕਿ ਉਹ ਰਾਜ ਸਭਾ ਜਾਣਾ ਚਾਹੁੰਦੇ ਸੀ। ਹਜੇ ਤਾਂ ਇਹ ਕੇਜਰੀਵਾਲ ਹੈ, ਹਜੇ ਤੁਸੀਂ ਆ ਜਾਓ ਜਲੰਧਰ ਦੇ ਵਿੱਚ, ਜਿਹੜੇ ਲਵਲੀ ਇੰਸਟੀਚਿਊਟ ਵਾਲੇ ਹੈ, ਹਜੇ ਉਹਨਾਂ ਦੀ ਵੀ ਵਾਰੀ ਆਣੀ ਹੈ ਕਿ ਉਹ ਵੀ ਰਾਜ ਸਭਾ ਛੱਡਣਗੇ ਤੇ ਉੱਥੇ ਸਿਸੋਦੀਆ ਸਾਹਿਬ ਆਉਣਗੇ, ਕਿਉਂਕਿ ਇਹ basically they are very much greedy of power.
ਜੀ ਜੀ ਜੀ
ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਕੇ ਇਹਨਾਂ ਨੇ ਆਪਣੀ ਸਿਆਸਤ ਜਿਹੜੀ ਹੈ ਚਮਕਾਈ, ਲੇਕਿਨ ਅੱਜ ਜਦੋਂ ਪਾਵਰ 'ਚ ਬਾਹਰ ਹੋ ਗਏ, ਸੋ ਇਹ ਹਥਕੰਡੇ ਅਪਣਾ ਰਿਹਾ। ਸੋ ਇਹ ਇਲੈਕਸ਼ਨ ਦੇ ਵਿੱਚ ਸੰਜੀਵ ਅਰੋੜਾ ਜੀ ਦਾ ਇਲੈਕਸ਼ਨ ਲੜਨਾ ਉਹਨਾਂ ਦੀ ਚੁਆਇਸ ਨਹੀਂ ਹੈ, ਇਹ ਚੁਆਇਸ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦੀ ਸਾਰੀ ਕੜੀ ਹੈ।
ਜੀ। ਤਲਵਾਰ ਸਾਹਿਬ, ਇੱਕ ਚੀਜ਼ ਹੋਰ ਕਿ ਜਿਵੇਂ ਅਰਵਿੰਦ ਕੇਜਰੀਵਾਲ ਜੀ ਔਰ ਸਿਸੋਦੀਆ ਸਾਹਿਬ ਲਗਾਤਾਰ ਪੰਜਾਬ 'ਚ ਫੇਰੀ 'ਚ ਨੇ, ਕਾਫੀ ਫੋਰਸ ਸਿਕਿਉਰਿਟੀ ਉਹਨਾਂ ਨਾਲ, ਖਰਚਾ ਕਿੱਥੇ ਪੜਦਾ? ਦਿੱਲੀ ਦਾ ਖਰਚਾ ਪੈ ਰਿਹਾ, ਪੰਜਾਬ ਦਾ ਪੈ ਰਿਹਾ?
ਦੇਖੋ, ਇਹ ਬੜੀ ਦੁਰਭਾਗਿਆਪੂਰਨ ਗੱਲ ਹੈ, this is totally unfortunate ਕਿ ਪੰਜਾਬ ਆਲਰੇਡੀ ਕਰਜ਼ੇ ਦੇ ਵਿੱਚ ਹੈ ਔਰ ਸਾਡਾ ਜਿੰਨੀ ਸਾਡੀ ਇਨਕਮ ਹੈ ਉਹ ਉਹਦਾ ਪੰਜਾਹ ਪਰਸੈਂਟ ਜਿਹੜਾ ਸੀ ਵਿਆਜ ਉਤਾਰਨ 'ਤੇ ਲਾ ਰਿਹਾ, ਨੋਟ ਕਰਜ਼ਾ ਉਤਾਰਨ 'ਤੇ। ਅਤੇ ਜਿੰਨਾ ਕਰਜ਼ਾ ਢਾਈ ਲੱਖ ਢਾਈ ਲੱਖ ਕਰੋੜ ਰੁਪਇਆ I think ਸੀਗਾ ਜਿਹੜੀਆਂ ਸਾਡੇ ਵੇਲੇ ਵੀ ਸਰਕਾਰ ਗਈ ਹੈ, ਔਰ ਇਹਨਾਂ ਨੇ ਡੇਢ ਡੇਢ ਲੱਖ ਹਜ਼ਾਰ ਕਰੋੜ ਰੁਪਇਆ ਜੋ ਸਮਥਿੰਗ ਅਮਾਊਂਟ ਉਹ ਜਿਹੜੀ ਹੈ ਇਹਨਾਂ ਨੇ ਤਿੰਨ ਸਾਲਾਂ 'ਚ ਉੱਪਰ ਚਾੜ੍ਹਤੀ, ਔਰ ਜੋ ਤੱਕ ਇਹਨਾਂ ਨੇ ਜਾਣਾ ਇਹਨਾਂ ਨੇ ਡਬਲ ਕਰ ਦੇਣਾ ਜੋ ਇਹਨਾਂ ਦੇ ਹਾਲਾਤ ਹੈ।
ਜੀ।
ਔਰ ਤੁਸੀਂ ਦੇਖੋ, ਮੈਂ ਦਿੱਲੀ ਦੇ ਵਿੱਚ ਜਿਹੜੇ ਚੀਫ ਮਿਨਿਸਟਰ ਚੁਣੇ ਗਏ ਹੈ, ਮੈਂ ਉਹਨਾਂ ਦੀ ਇੱਕ ਪਰਸਨਲ ਇੰਟਰਵਿਊ ਸੁਣ ਰਿਹਾ ਸੀਗਾ ਰਾਤ, ਅਤੇ ਉਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਇੱਕ ਸਮੋਕ ਟਾਵਰ ਲਗਾਇਆ ਦਿੱਲੀ, ਜਿਹਦੀ ਵਰਥ ਸੀ ਬਾਰਾਂ ਕਰੋੜ ਰੁਪਇਆ, ਅਤੇ ਉਹਦਾ ਕੰਮ ਸੀਗਾ ਵੀ ਜਿਹੜੀ ਪੋਲਿਊਸ਼ਨ ਆ ਉਹਨੂੰ ਕੰਟਰੋਲ ਕਰਨਾ।
ਕੰਟਰੋਲ ਕਰਨਾ।
ਆਫਟਰ ਵਨ ਇਅਰਸ ਉਹ ਟਾਵਰ ਜਿਹੜਾ ਵਾ ਕੰਮ ਕਰਨਾ ਬੰਦ ਕਰ ਗਿਆ, ਲੇਕਿਨ ਉਹਦੇ 'ਤੇ ਐਡਵਰਟਾਈਜ਼ਮੈਂਟ ਦਾ ਛੱਬੀ ਕਰੋੜ ਰੁਪਇਆ ਖਰਚ ਕਰਤਾ।
ਮਤਲਬ ਬਾਰਾਂ ਕਰੋੜ ਦਾ ਟਾਵਰ।
ਬਾਰਾਂ ਕਰੋੜ ਦਾ ਟਾਵਰ ਜਿਹੜਾ ਕੰਮ ਨਹੀਂ ਕੀਤਾ ਤੇ ਛੱਬੀ ਕਰੋੜ ਰੁਪਇਆ ਉਹਦੇ ਬਾਰੇ ਦੱਸਣ ਤੇ ਲਗਾਤਾ। Same in Punjab what they are doing ਕਿ ਪੰਜ ਸੌ ਇਹਨਾਂ ਦੇ ਮੁਹੱਲਾ ਕਲੀਨਿਕ ਬਣੇ ਜਿਹਦੀ ਵਰਥ ਸੀ ਪੱਚੀ ਲੱਖ ਈਚ, ਸਾਢੇ ਬਾਰਾਂ ਕਰੋੜ ਦੇ, ਤੇ ਛੱਬੀ ਕਰੋੜ ਰੁਪਇਆ ਉਹਨੂੰ ਦਿਖਾਉਣ ਤੇ ਲਗਾ। ਜਿਹੜੀ ਪੰਜਾਬ ਦੀ ਮਨੀ ਹੈ, ਜਿਵੇਂ ਗੁਜਰਾਤ ਹੈ, ਅਹਿਮਦਾਬਾਦ, ਜਿੱਥੇ ਵੀ ਇਲੈਕਸ਼ਨ ਹੁੰਦੇ ਆ, ਟੋਟਲ ਜਿਹੜਾ ਐਡਵਰਟਾਈਜ਼ਮੈਂਟ ਹੈ ਪੰਜਾਬ ਦੇ ਪੈਸੇ ਨਾਲ ਹੁੰਦਾ। ਔਰ ਕੇਜਰੀਵਾਲ ਜੀ ਉੱਥੇ ਜਾ ਰਹੇ ਹੈ ਆਪਣਾ ਯੋਗ ਕਰਨ ਜਾਂ ਸਾਧਨਾ ਕਰਨ ਫੋਰ ਥ੍ਰੀ ਡੇਜ਼, ਤੇ ਉਹਨਾਂ ਨੂੰ ਐਂ welcome ਕੀਤਾ ਜਾ ਰਿਹਾ ਵੀ ਜਿਵੇਂ ਉਹ ਰਾਸ਼ਟਰਪਤੀ ਹੈ ਜਾਂ ਉਹਨਾਂ ਤੋਂ ਉੱਪਰਲੀ ਪੋਸਟ ਤੇ ਬੈਠੇ ਹੈ, ਔਰ ਸੋ ਪੰਜਾਬ ਦੀ ਸਾਰੀ ਸਿਕਿਉਰਿਟੀ, ਔਰ ਜਿਹੜਾ ਲੋਕ ਇਹਨਾਂ ਨੇ ਕਹੇ ਸੀ ਕਿ ਅਸੀਂ ਚੰਗੇ ਘਰ ਨਹੀਂ ਲਵਾਂਗੇ, ਅਸੀਂ ਸਿਕਿਉਰਿਟੀ ਲਵਾਂਗੇ, ਵੀਆਈਪੀ ਕਲਚਰ ਸਾਡੇ 'ਚ ਨਹੀਂ ਚੱਲੇਗਾ, ਗਿਆਰਾਂ ਸੌ ਸਿਕਿਉਰਿਟੀ ਦਾ ਮੁਲਾਜ਼ਮ ਜਿਹੜਾ ਇਹਨਾਂ ਦੇ ਕੋਲ ਤੈਨਾਤ ਹੈ।
ਵੀਆਈਪੀ ਕਲਚਰ
ਇਹ ਕਹਿੰਦੇ ਯੁੱਧ ਵਿਰੁੱਧ ਨਸ਼ੇ ਵਿਰੁੱਧ ਚੱਲ ਰਿਹਾ ਇਹਨਾਂ ਦਾ। ਉਹ ਜਿਹੜੇ ਗਿਆਰਾਂ ਸੌ ਹੈ ਕੱਟ ਸ਼ੋਟ ਕਰਦੇ, ਉਹ ਕੱਟ ਸ਼ੋਟ ਕਰਕੇ ਫੀਲਡ 'ਚ ਲੈ ਆਉਣ, ਉਹਨਾਂ ਨੇ ਜ਼ਿੰਮੇਵਾਰੀ ਲਾ ਦੇਣ ਵੀ ਤੁਹਾਨੂੰ ਇਹ ਪੋਕਟ ਦਿੱਤੀ, ਇਸ ਪੋਕਟ ਦੇ ਵਿੱਚ ਜਿਹੜਾ ਬੰਦਾ ਨਸ਼ਾ ਵੇਚਣ ਨਾਲ ਫੜੇਗਾ ਅਸੀਂ ਉਹਨੂੰ ਪ੍ਰਮੋਟ ਕਰਾਂਗੇ।
ਜੀ
ਜਿਵੇਂ ਟੈਰਰਿਜ਼ਮ ਵੇਲੇ ਹੋਇਆ ਸੀਗਾ ਕਿ ਜਿਹੜਾ ਜਿਹੜਾ ਆਫੀਸਰ ਜਿਹੜਾ ਸੀ ਉਹ ਟੈਰਰਿਜ਼ਮ ਉਸ ਇਲਾਕੇ ਖਤਮ ਕਰਦਾ ਸੀ, ਉਹਨੂੰ ਪ੍ਰਮੋਟ ਕੀਤਾ ਜਾਂਦਾ ਸੀ।
ਜੀ ਜੀ
ਸੋ ਬੰਦਿਆਂ ਨੂੰ ਫੀਲਡ 'ਚ ਲੈ ਆਉਣ ਤੇ ਮੇਰਾ ਖਿਆਲ ਹੈ ਕਿ ਨਸ਼ੇ ਵਾਲਾ ਇਸ਼ੂ ਜਿਹੜਾ ਆਪਣੇ ਆਪ ਹੀ ਡਿਜ਼ੋਲਵ ਹੋ ਜਾਏਗਾ, ਖਤਮ ਹੋ ਜਾਏਗਾ।
ਸਰ, ਬੁਲਡੋਜ਼ਰ ਕਾਰਵਾਈ ਲਗਾਤਾਰ ਚੱਲ ਰਹੀ ਹੈ, ਕਹਿੰਦੇ ਕਿ ਬੜਾ ਅੱਛਾ ਕੰਮ ਕਰੇ ਭਗਵੰਤ ਮਾਨ ਸਾਹਿਬ, ਲੋਕਾਂ ਦੇ ਜਿਹੜੇ ਮਕਾਨ ਢਾਏ ਜਾ ਰਹੇ, ਨਸ਼ੇ ਦਾ ਖਾਤਮਾ ਹੋਏਗਾ ਪੰਜਾਬ 'ਚ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, we all are against drug peddler peddlers, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ, ਸਾਰੇ ਅਸੀਂ ਪੰਜਾਬੀ ਉਹਦੇ ਵਿਰੁੱਧ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਸਾਡੇ ਬੱਚੇ ਆ, ਸਾਡਾ ਫਿ ਭਵਿੱਖ ਹੈ ਪੰਜਾਬ ਦਾ, ਉਹ ਨਸ਼ੇ ਦੇ ਵਿੱਚ ਦਲਦਲ 'ਚ ਫਸਣ ਤੇ ਸਾਡੇ ਪਰਿਵਾਰਾਂ ਦਾ ਨੁਕਸਾਨ ਹੋਵੇ। ਲੇਕਿਨ ਦਾ ਵੇ you treat, ਜਾਂ ਜਿਹੜਾ ਤਰੀਕਾ ਹੈ, ਸਰਕਾਰ ਨੂੰ ਤਾਂ ਆਉਂਦਿਆਂ ਹੀ ਇਹ ਕੰਮ ਕਰਨਾ ਚਾਹੀਦਾ ਸੀ। ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇਹ ਕੰਪੇਨ ਕੀਤੀ ਸੀ ਵੀ ਅਸੀਂ ਆਉਂਦਿਆਂ ਸਾਰ ਤਿੰਨ ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ, ਆਫਟਰ ਥ੍ਰੀ ਇਅਰ ਪਾਸਿੰਗ ਇਹਨਾਂ ਨੇ, ਕਿਉਂਕਿ ਹੁਣ ਇਲੈਕਸ਼ਨ ਆ ਗਿਆ ਵਿਧਾਨ ਸਭਾ ਦਾ ਦੁਬਾਰਾ ਪੰਜਾਬ ਦੇ ਵਿੱਚ, ਦਿੱਲੀ ਹਾਰ ਗਏ, ਸੋ ਇਹ ਡਰ ਗਏ ਹੈ, they are very much scared and insecure.
ਜੀ
ਇਹਨਾਂ ਨੇ ਹੁਣ ਮੁਹਿੰਮ ਚਲਾਤੀ। ਹੁਣ ਸੇਮ ਚੀਜ਼ ਉਹ ਸਮੋਕ ਟਾਵਰ ਵਾਲੀ ਪੰਜਾਬ 'ਚ ਚੱਲ ਰਹੀ ਹੈ। ਨਸ਼ਾ ਤਾਂ ਇਹਨਾਂ ਤੋਂ ਖਤਮ ਹੋਣਾ ਕਿ ਨਹੀਂ ਹੋਣਾ, ਲੇਕਿਨ ਜਿਹੜਾ ਖਰਚਾ ਕੀਤਾ ਜਾ ਰਿਹਾ ਬੇਫਜ਼ੂਲ, ਉਹਨੂੰ ਦਿਖਾਉਣ ਵਾਸਤੇ। ਇੱਕ ਤਾਂ ਉਹ ਗੱਲ, ਦੂਜੀ ਗੱਲ ਜਿਹੜੇ ਘਰ ਢਾਹ ਰਹੇ ਆ, ਮੈਂ ਇੱਕ ਛੋਟੀ ਬੇਨਤੀ ਕਰਦਾ ਕਿ ਹਰ ਐਮਐਲਏ ਨੂੰ ਇਹ ਪਤਾ ਹੈ ਕਿ ਮੇਰੇ ਇਲਾਕੇ 'ਚ ਗੈਂਗਸਟਰ ਕਿਹੜਾ ਤੇ ਨਸ਼ਾ ਵੇਚਣ ਵਾਲਾ ਕਿਹੜਾ।
ਜੀ ਵੇਚਣ ਵਾਲਾ ਕਿਹੜਾ
ਮੈਂ ਗਰੰਟੀ ਕਰਦਾ, ਮੈਂ ਇਸ ਇਲਾਕੇ 'ਚ ਐਮਐਲਏ ਰਿਹਾ ਔਰ ਮੈਨੂੰ ਇਹ ਆਈਡੀਆ ਹੁੰਦਾ ਸੀ ਕਿ ਇਹ ਬੰਦੇ ਜਿਹੜੇ ਹੈ ਬਾਈ ਇਲ ਮੀਨਸ ਮਨੀ ਜਿਹੜੀ ਹੈ ਅਰਨ ਕਰਦੇ ਆ, ਸੋ ਅਸੀਂ ਉਹਨਾਂ ਤੋਂ ਦੂਰ ਰੱਖਦੇ ਸੀ ਆਪਣੇ ਆਪ ਨੂੰ।
ਜੀ ਜੀ
ਸਭ ਤੋਂ ਪਹਿਲਾ ਫੈਸਲਾ ਇਹ ਹੋਣਾ ਚਾਹੀਦਾ ਵੀ ਇਹਨਾਂ ਦਾ ਕੋਈ ਚੁਣਿਆ ਹੋਇਆ ਨੁਮਾਇੰਦਾ, ਲਾਈਕ ਇਹਨਾਂ ਦਾ ਐਮਐਲਏ, ਕਿਸੇ ਗੈਂਗਸਟਰ ਦੀ ਫੇਵਰ 'ਚ ਫੋਨ ਨਾ ਕਰੇ, ਕਿਸੇ ਗੈਂਗਸਟਰ ਦੇ, ਚਾਹੇ ਉਹ ਕਬੱਡੀ ਟੂਰਨਾਮੈਂਟ ਹੈ, ਚਾਹੇ ਉਹ ਕ੍ਰਿਕਟ ਟੂਰਨਾਮੈਂਟ ਹੈ, ਚਾਹੇ ਉਹ ਕੋਈ ਕੁਝ ਹੋਰ ਪ੍ਰੋਗਰਾਮ ਕਰਾ ਰਿਹਾ, ਉਹਦੇ ਚੀਫ ਗੈਸਟ ਬਣ ਕੇ ਨਾ ਜਾਣ। ਤੀਸਰੀ ਗੱਲ, ਉਹਨਾਂ ਨੂੰ ਬਿਲਕੁਲ ਐਂਟਰਟੇਨ ਕਰਨਾ ਬੰਦ ਕਰਨ ਔਰ ਜਿਹੜਾ ਐਸਐਚਓ ਹੈ ਉਹਦੀ ਜ਼ਿੰਮੇਵਾਰੀ ਫਿਕਸ ਹੋਵੇ ਵੀ ਤੇਰੇ ਥਾਣੇ ਦੇ ਅੰਦਰ ਅਗਰ ਕੋਈ ਬੰਦਾ ਨਸ਼ਾ ਵੇਚਦਾ, ਸਾਨੂੰ ਇਹ ਪਤਾ ਲੱਗ ਗਿਆ ਕਿ ਭਾਈ ਤੇਰੇ ਤੇ ਕਾਰਵਾਈ ਹੋਏਗੀ, ਉਹਦੇ ਤੇ ਨਹੀਂ ਹੋਏਗੀ।
ਤੋ ਕਾਰਵਾਈ ਹੋ
ਅੱਜ ਕੀ ਹੁੰਦਾ, ਇੱਕ ਬਿਲਡਿੰਗ ਬਣ ਗਈ, ਬਿਲਡਿੰਗ ਬਣਨ ਤੋਂ ਬਾਅਦ ਜਦੋਂ ਪੈਸੇ ਲੱਗ ਕੇ ਬਿਲਡਿੰਗ ਬਣ ਗਈ, ਬਿਲਡਿੰਗ ਤੋੜ ਦਿੰਦੇ ਆ ਵੀ ਬਾਈ ਤੇਰੀ ਬਿਲਡਿੰਗ ਜਿਹੜੀ ਹੈ that is illegal.
ਬਿਲਕੁਲ ਜੀ ਜੀ
ਲੇਕਿਨ ਉਹ ਬਣਨ ਦੇ ਵੇਲੇ ਜਿਹੜੇ ਜਿਹੜੇ ਅਫਸਰਾਂ ਦਾ ਰੋਲ ਸੀਗਾ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ, ਉਸ ਬੰਦੇ ਦਾ ਨੁਕਸਾਨ ਹੁੰਦਾ।
ਜੀ
ਤੋ ਸਟਾਰਟਿੰਗ ਤੋਂ ਰੋਕ ਦਿਓ। ਸੋ ਜੇ ਨਸ਼ਾ ਰੋਕਣਾ ਹੈ ਤੇ ਤੁਹਾਡੇ ਚੁਣੇ ਹੋਏ ਨੁਮਾਇੰਦੇ, ਤੁਹਾਡੀ ਜਿਹੜੀ ਗੌਰਮੈਂਟ ਹੈ ਉਹਦੀ ਸਿੰਸੈਰਿਟੀ, ਔਰ ਉਸ ਤੋਂ ਬਾਅਦ ਜਿਹੜਾ ਕੰਸਰਨਡ ਆਫੀਸਰਸ ਹੈ ਉਹਨਾਂ ਦੀ ਜ਼ਿੰਮੇਵਾਰੀ ਅਗਰ ਫਿਕਸ ਕਰੋਗੇ ਤੇ ਨਸ਼ਾ ਖਤਮ ਹੋ ਜਾਏਗਾ, ਅਦਰਵਾਈਜ਼ ਇਹ ਕੁਛ ਨਹੀਂ ਹੋਣਾ।
ਜੀ
ਜਿਹੜੇ ਬੁਲਡੋਜ਼ਰ ਨਾਲ ਇਹ ਘਰ ਢਾਹ ਰਹੇ ਆ, ਦੇਖੋ, ਇੱਕ ਹੁੰਦਾ ਕੈਰੀਅਰ ਵੀ ਇੱਥੋਂ ਸਮਾਨ ਲਿੱਤਾ ਤੇ ਉੱਥੇ ਦੇ ਜਾਂਦਾ ਜਾਂ ਮਾੜਾ ਮਾੜਾ ਆਪਣਾ ਕਾਰੋਬਾਰ ਉਹ ਇਹ- ਇਹ ਧੰਦਾ ਕਰ ਰਿਹਾ। ਇੱਕ ਹੁੰਦੇ ਵੱਡੇ ਪਲੇਅਰ ਜਿਹੜੇ ਜਿਹੜੇ ਸਪਲਾਈ ਕਰਨ ਵਾਲੇ ਆ, ਜਿਹੜੇ ਲੋਕਾਂ ਨੂੰ ਇਸ ਦਲਦਲ 'ਚ ਬੇਰੋਜ਼ਗਾਰਾਂ ਨੂੰ ਇਨਵੋਲਵ ਕਰਦੇ ਆ।
ਮਗਰਮੱਛ।
ਐਵਰੀ ਦੇਖੋ, ਗੌਰਮੈਂਟ ਕਿਤੇ ਇੰਨੀ ਮੈਚੁਰ ਤਾਂ ਹੁੰਦੇ ਨਹੀਂ। ਆਫੀਸਰ, ਆਈਪੀਐਸ ਆਫੀਸਰ ਨੇ, ਆਈਏਐਸ ਆਫੀਸਰ ਨੇ, ਇੰਟੈਲੀਜੈਂਸ ਹੈ ਸਾਡੀ, ਅ, ਇਹਨਾਂ ਕੋਲ ਸਾਰਾ ਕੁਝ ਰਿਪੋਰਟਾਂ ਹੁੰਦੀਆਂ। ਵਾਈ ਇਹ ਇੱਕ ਵੱਡਾ ਫੜ ਲੈਣਾ ਮਗਰਮੱਛ ਤੇ ਸਾਰੀਆਂ ਜਿਹੜੀਆਂ ਕੜੀਆਂ ਆਪਣੇ ਆਪ ਜੁੜਦੀਆਂ ਜਾਂਦੀਆਂ, ਸਾਰੇ ਖਤਮ ਹੋ ਜਾਂਦੇ ਆ। ਇਹ ਨਿੱਕੇ ਮੋਟਿਆਂ ਦੇ ਘਰ ਘੁਰ ਢਾਹ ਢੂ ਕੇ ਆਪਣਾ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ, but this is total total ਇਹਨਾਂ ਦਾ ਇਹ ਸਾਰਾ ਕੰਮ ਫੇਲ ਹੋ ਜਾਣਾ।
ਹਾਂ, ਗੱਲ ਕਰੀਏ ਕਿ ਜਿਵੇਂ ਅਮਨਦੀਪ ਕੌਰ ਫੜੀ ਗਈ, ਉਹਦਾ ਮਕਾਨ ਕਿਉਂ ਨਹੀਂ ਟੁੱਟ ਰਿਹਾ? ਲੋਕਾਂ ਦਾ, ਜਿਹੜੇ ਲੋਕ ਨੇ, ਉਹਨਾਂ ਦਾ ਆਵਾਜ਼ ਹੈ ਕਿ ਝੁੱਗੀ ਝੋਪੜੀ ਵਾਲੇ ਦਾ ਟੁੱਟ ਰਿਹਾ। ਅ, ਨਾਮ ਬਿਕਰਮ ਮਜੀਠੀਆ ਦੇ ਵੀ ਆਇਆ ਸੀ, ਉਹਨਾਂ ਦੇ ਮਕਾਨ ਵੀ ਹੈ ਔਰ ਕਈ ਬਗਰ- ਬੜੇ ਮਗਰਮੱਛ ਨੇ। ਅ, ਗੱਲ ਕਰੀਏ ਕਿ ਅ, ਅਮਨਦੀਪ ਕੌਰ ਦੇ ਨਾਲ ਕਈ ਜਿਹੜੇ ਆਈਪੀਐਸ ਹੈ, ਉਹਨਾਂ ਦਾ ਨਾਮ ਜੁੜਿਆ, ਉਹਦੇ 'ਚ ਕੋਈ ਇਨਕੁਆਇਰੀ ਨਹੀਂ ਹੈ। ਅ, ਕੋਈ ਆਪੋਜੀਸ਼ਨ ਵੀ ਮੰਗ ਨਹੀਂ ਕਰੀ ਕਿ ਇਹਨਾਂ ਦੀ ਇਨਕੁਆਇਰੀ ਹੋਏ। ਉਹਦੇ 'ਚ ਤੁਸੀਂ ਜਾਂ ਕਾਂਗਰਸ ਪਾਰਟੀ ਵੱਲੋਂ ਕੀ ਕੀਤਾ ਜਾਏਗਾ?
ਦੇਖੋ, ਅਹ, ਬੜੀ ਕਲੈਰਿਟੀ ਇਸ ਗੱਲ ਦੇ ਵਿੱਚ। ਅਗਰ ਸਰਕਾਰ ਇਮਾਨਦਾਰ ਹੈ ਤੇ ਜਿਹੜੇ ਅਮਨਦੀਪ ਕੌਰ ਫੜੇ ਆ, ਇੱਕ ਹੋਰ ਮੇਰੇ ਖਿਆਲ ਇਹਨਾਂ ਨੇ ਸ਼ਾਇਦ ਅੰਮ੍ਰਿਤਸਰ ਦੇ ਵਿੱਚ ਕਿਸੇ ਨੂੰ ਫੜਿਆ ਹੈ, ਉਹ ਵੀ ਕੋਈ ਇੰਸਪੈਕਟਰ ਹੈ ਜਾਂ ਕੋਈ ਕਾਂਸਟੇਬਲ ਹੈ, ਉਹ ਵੀ ਫੜੇ ਗਏ ਹੈ।
ਜੀ
ਇੱਕ ਆਮ ਆਦਮੀ ਪਾਰਟੀ ਦਾ ਅ, ਸਰਪੰਚ ਦਾ ਹਸਬੈਂਡ ਫੜਿਆ ਗਿਆ। ਇਹਨਾਂ ਲੋਕਾਂ ਨੂੰ ਇੰਟਰੋਗੇਟ ਕਰਨ ਡੀਪ ਤੇ ਇਹਨਾਂ ਤੋਂ ਇਹ ਪਤਾ ਕਰਨ ਵੀ ਕਿਹੜਾ ਕਿਹੜਾ ਆਫੀਸਰ ਇਨਵੋਲਵ ਹੈ, ਕਿਹੜਾ ਕਿਹੜਾ ਪੋਲੀਟੀਸ਼ੀਅਨ ਇਨਵੋਲਵ ਹੈ ਤੇ ਕਿਹੜਾ ਕਿਹੜਾ ਪਬਲਿਕ ਦਾ ਲੀਡਰ ਜਾਂ ਕੋਈ ਹੋਰ ਇਨਵੋਲਵ ਹੈ, ਤੇ ਫਿਰ ਉਹਨਾਂ ਦੇ ਐਕਸ਼ਨ ਲੈਣ, ਤਾਂ ਇਹ ਕੜੀਆਂ ਰੁਕਣਗੀਆਂ।
ਜੀ
ਤੁਸੀਂ ਇੱਕ ਬੰਦੇ ਨੂੰ ਟਾਰਗੇਟ ਕਰ ਲਿਆ, ਉਹਨੂੰ ਜੇਲ੍ਹ 'ਚ ਦੇ ਦਿੱਤਾ, ਬਟ ਉਸ ਤੋਂ ਅੱਗੇ ਤੁਸੀਂ ਜਾਂਦੇ ਨਹੀਂ। ਅਗਰ ਮੇਰੇ ਕੋਲ ਕੋਈ ਖੇਪ ਫੜੀ ਗਈ, ਮੈਂ ਘਰ ਤਾਂ ਬਣਾ ਨਹੀਂ ਰਿਹਾ, ਮੈਨੂੰ ਕਿਸੇ ਨੇ ਤਾਂ ਦਿੱਤੀ, ਤੇ ਫਿਰ ਮੇਰੇ ਤੋਂ ਉਸ ਬੰਦੇ ਤੱਕ ਪਹੁੰਚੋ, ਉਸ ਬੰਦੇ ਤੋਂ ਉਹਨੂੰ ਪਿੱਛੇ ਕੌਣ ਦੇ ਰਿਹਾ, ਉੱਥੇ ਤੱਕ ਪਹੁੰਚੋ, ਤੇ ਤੁਸੀਂ ਜਦੋਂ ਐਂਡ ਤੱਕ ਪਹੁੰਚੋਗੇ ਤੁਹਾਨੂੰ ਕਲੈਰਿਟੀ ਹੋ ਜਾਏਗੀ।
ਦਿੱਤੀ।
ਸੋ ਤੁਸੀਂ ਉੱਥੇ ਤਾਂ ਜਾ ਨਹੀਂ ਰਹੇ, ਤੁਸੀਂ ਉੱਥੇ ਤੱਕ ਰੁਕ ਕੇ ਗੱਲ ਖਤਮ ਕਰ ਦਿਓ। ਜਿਹੜਾ ਰਹਿ ਗਿਆ ਮਕਾਨ ਢਹਿਣ ਦੀ ਗੱਲ, ਹੁਣ ਇਹਨਾਂ ਦੇ ਮਕਾਨ ਕਿੱਥੋਂ ਢਹਿਣਗੇ ਜੀ? ਕਿਉਂਕਿ ਜਿਹੜੇ ਇਹਨਾਂ ਦੇ ਨਾਲ ਲੋਕ ਅ, ਮਿਲੇ ਹੋਏ ਆ, ਹਾਂ, ਉਹ ਵੱਡੀਆਂ ਮੱਛਲੀਆਂ, ਤੇ ਉਹਨਾਂ ਨੇ ਇਹ ਚੀਜ਼ ਹੋਣ ਹੀ ਨਹੀਂ ਦੇਣੀ।
ਇਨਵੋਲਵ ਨੇ,
ਸੋ ਇਹ ਸਾਰਾ ਕੁਝ ਮੈਂ ਨਹੀਂ ਕਹਿੰਦਾ ਵੀ ਸਰਕਾਰ ਨੂੰ ਨਸ਼ੇ ਦੇ ਖਿਲਾਫ ਕਾਰਵਾਈ ਨਹੀਂ ਕਰਨੀ ਚਾਹੀਦੀ, ਅਸੀਂ ਸਰਕਾਰ ਦੇ ਨਾਲ ਆ, ਬਟ ਇਹ ਕਲੈਰਿਟੀ ਹੈ ਕਿ ਇਹ ਜਿਹੜਾ ਕੁਝ ਕਰ ਰਹੇ ਹੈ, ਇਹ ਸਿਰਫ ਲੋਕਾਂ ਦਾ ਆਈ ਵਾਸ਼ ਹੈ। ਉਹ ਜਿਵੇਂ ਦਿਖਾ ਰਿਹਾ ਵੀ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਇਲੈਕਸ਼ਨ ਦੇ ਵਿੱਚ ਉਹ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਵੀ ਹਾਂ ਵੀ ਅਸੀਂ we are very much serious. ਜਿਹੜੇ ਲੋਕ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਦੇ ਵਿੱਚ ਆਰੋਪੀ ਬਣੇ, ਲ- ਪੰਜਾਬ ਦੇ ਵਿੱਚ ਆ ਕੇ ਉਹ ਸਕੂਲਾਂ ਦੇ ਵਿੱਚ ਪੱਥਰ ਲਾ ਰਹੇ ਆ ਤੇ ਮੂਰਤ ਕਰ ਰਹੇ ਆ। They have any they have no authority at all. Now I am not M L A, I have no right ਕਿ ਮੈਂ ਆਪਣਾ ਮੂਰਤ ਦਾ ਕਿਤੇ ਪੱਥਰ ਲਾ ਦਿਆਂ, ਕਿਉਂਕਿ this is the responsibility of the government officers and representatives. ਤੇ ਮ- ਅਹ ਇਹਦੇ ਸਿਸੋਦੀਆ ਔਰ ਕੇਜਰੀਵਾਲ ਕੋਲ ਕੀ ਰਾਈਟ ਹੈ ਪੰਜਾਬ ਦੇ ਵਿੱਚ ਉਹਨਾਂ ਦੇ ਪੱਥਰ ਲੱਗਣ? ਵਾਏ?
ਦਖਲ ਅੰਦਾਜ਼ੀ।
ਪੂਰੀ ਪ੍ਰੋਪਰ ਦਖਲਅੰਦਾਜ਼ੀ। ਔਰ ਸਭ ਤੋਂ ਬੁਰੀ ਚੀਜ਼ ਮੈਂ ਕਹਿੰਦਾ, ਬੀਜੇਪੀ ਦੀ ਗੱਲ ਕਰ ਲਾਂ, ਕਾਂਗਰਸ ਦੀ ਗੱਲ ਕਰਾਂ, ਨੈਸ਼ਨਲ ਪਾਰਟੀਆਂ ਨੇ, ਪ੍ਰਭਾਰੀ ਸਾਡੇ ਵੀ ਆਉਂਦੇ ਆ, ਇੰਚਾਰਜ ਬਣ ਕੇ ਆਉਂਦੇ ਆ, ਪਰ ਅੱਜ ਤੱਕ ਕਦੀ ਆਫੀਸਰ ਦੀ ਮੀਟਿੰਗ ਸਾਡੇ ਪ੍ਰਭਾਰੀਆਂ ਨੇ ਨਹੀਂ ਲਿੱਤੀ। ਇੱਥੇ ਤਾਂ ਡੀਸੀ, ਕਮਿਸ਼ਨਰ, ਐਸਐਸਪੀ, ਇਹਨਾਂ ਐਸਡੀਐਮਸ, ਇਹਨਾਂ ਸਾਰਿਆਂ ਨੂੰ ਦਿੱਲੀ ਬੁਲਾਇਆ ਜਾਂਦਾ ਸੀਗਾ ਔਰ ਅੱਜ ਵੀ ਇਹ ਲੋਕ ਕੰਟਰੋਲ ਕਰ ਰਹੇ ਆ ਵਾਈ ਦੇ। ਉਸ ਪੰਜਾਬ ਦੀ ਜਿਹੜੀ ਹਾਰਡ ਮਨੀ ਹੈ, ਪੰਜਾਬ ਦੇ ਲੋਕਾਂ ਦਾ ਜਿਹੜਾ ਪੈਸਾ ਹੈ ਟੈਕਸਾਂ ਦਾ, ਉਹ ਸਾਰਾ ਇਹਨਾਂ ਦੀ ਸਿਕਿਉਰਿਟੀ ਤੇ, ਇਹਨਾਂ ਦੇ ਰੱਖ ਰਖਾਵ ਤੇ, ਇਹਨਾਂ ਦੇ ਐਸ਼ੋ ਆਰਾਮ ਤੇ ਖਰਚਿਆ ਜਾ ਰਿਹਾ ਔਰ ਦੇ this is totally unfortunate.
ਹਾਂ ਸਰ, ਲਾਸਟ ਹਲਕਾ West ਇਲੈਕਸ਼ਨ ਜਿਹੜੇ ਹੋਣ ਜਾ ਰਹੇ, ਹਲੇ ਤਾਰੀਖ ਐਲਾਨ ਨਹੀਂ ਹੋਇਆ, ਟੱਕਰ ਕਿਹਦੇ ਨਾਲ ਹੈ ਕਾਂਗਰਸ ਦੀ?
ਦੇਖੋ, ਮੈਂ ਇੱਕ ਚੀਜ਼ ਬੜੀ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਥਰੂ ਲੁਧਿਆਣੇ ਦੇ ਲੋਕਾਂ ਨੂੰ। ਕਾਂਗਰਸ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਬੜੇ ਵੱਡੇ ਵੱਡੇ ਕੰਮ ਕੀਤੇ, ਜਿਹਦੇ 'ਚ ਆਸ਼ੂ ਜੀ, ਮੈਂ, ਡਾਵਰ ਸਾਹਿਬ, ਪਾਂਡੇ ਸਾਹਿਬ, ਇਹ ਸਾਰਿਆਂ ਨੇ ਮਿਲ ਕੇ ਲੁਧਿਆਣੇ ਨੂੰ ਕਾਫੀ ਕੁਝ ਨਵਾਂ ਲੈ ਕੇ ਆਏ। ਅਸੀਂ ਕਾਲਜ, ਸਕੂਲ, ਫਲਾਈਓਵਰਸ ਔਰ ਬੇਸਿਕ ਅਮੈਨਿਟੀਜ਼ ਹੈ, ਉਹ ਲੈ ਕੇ ਆਏ। ਆਸ਼ੂ ਜੀ as a food supply minister, ਜਦੋਂ ਕੋਵਿਡ ਆਇਆ, ਪੂਰੇ ਪੰਜਾਬ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਸੀ ਕਾਂਗਰਸ ਦੇ ਸਰਕਾਰ ਦੇ ਕੰਧਿਆਂ ਤੇ ਵੀ ਕਿਸੇ ਪਰਿਵਾਰ ਦੇ ਵਿੱਚ ਕੋਈ ਭੁੱਖਾ ਨਾ ਰਵੇ, ਕਿਉਂਕਿ ਉਦੋਂ ਕੰਮਕਾਰ ਬੰਦ ਹੋ ਗਏ ਸੀ, ਉਹ ਲੋਕ ਘਰਾਂ ਤੋਂ ਬਾਹਰ ਨਹੀਂ ਜਾ ਪਾ ਰਹੇ ਸੀਗੇ। ਸੋ ਉਹ ਜਿਹੜੀ ਜ਼ਿੰਮੇਵਾਰੀ ਸੀ, ਆਸ਼ੂ ਜੀ ਨੇ ਬੜੀ ਬਖੂਬੀ ਨਿਭਾਈ ਔਰ ਮੇਰਾ ਖਿਆਲ ਹੈ ਕਿ ਹਰ ਵਾਰਡ ਦੇ ਵਿੱਚ, ਹਰ ਘਰ ਦੇ ਵਿੱਚ ਜਿੱਥੇ ਆਟੇ ਦੀ ਲੋੜ ਸੀ ਆਟਾ ਪਹੁੰਚਿਆ, ਜਿੱਥੇ ਕੋਈ ਦਵਾਈ ਦੀ ਲੋੜ ਸੀ ਦਵਾਈ ਪਹੁੰਚੀ। ਔਰ ਵੈਸੇ ਅਗਰ ਗੱਲ ਕਰੀਏ ਡਿਵੈਲਪਮੈਂਟ ਦੇ ਮਾਮਲੇ 'ਚ ਤਾਂ there is no comparison. ਔਰ ਸੰਜੀਵ ਅਰੋੜਾ ਜੀ, he is not masses leader. ਮੈਂ ਨਹੀਂ ਕਹਿੰਦਾ ਕਿ ਉਹਨਾਂ ਬਾਰੇ ਮੈਂ ਕੋਈ ਕੋਈ ਬੁਰੀ ਗੱਲ ਕਰਾਂ, ਕਿਉਂਕਿ ਹਰ ਬੰਦੇ ਦਾ ਆਪਣਾ ਕੈਲੀਬਰ ਹੁੰਦਾ, ਆਪਣੀ ਕ੍ਰੈਡੀਬਿਲਟੀ ਹੁੰਦੀ ਹੈ। He is a good person, industries ਨੇ, ਰਾਜ ਸਭਾ ਮੈਂਬਰ ਰਹੇ ਉਹ, ਲੁਧਿਆਣੇ ਦੀ ਬਿਹਤਰੀ ਵਾਸਤੇ ਉਹਨਾਂ ਨੇ ਕਈ ਕੰਮ ਵੀ ਕੀਤੇ ਹੋਣਗੇ। ਲੇਕਿਨ ਅਗਰ ਉਹ ਕੰਪੇਅਰ ਕਰਨ ਆਸ਼ੂ ਵਰਸਿਸ ਸੰਜੀਵ ਅਰੋੜਾ ਜੀ, ਤੇ ਆਸ਼ੂ ਤਿੰਨ ਵਾਰ ਕੌਂਸਲਰ, ਇੱਕ ਵਾਰ ਐਮਐਲਏ ਔਰ ਇੱਕ ਵਾਰ ਮਿਨਿਸਟਰ ਰਹਿ ਲਏ। ਔਰ ਇੱਕ ਅਸੀਂ ਸਰਵੇ ਕਰਾਇਆ ਤੇ ਜਦੋਂ ਉਹ ਲੋਕ ਗਲੀਆਂ ਮੁਹੱਲਿਆਂ 'ਚ ਗਏ ਤੇ ਉਹ ਕਹਿੰਦੇ ਜੀ ਤੁਸੀਂ ਕਿਹਨੂੰ ਵੋਟ ਪਾਉਣਾ ਚਾਹੋਗੇ? ਉਹਨਾਂ ਨੇ ਸਿੱਧਾ ਕਿਹਾ ਅਸੀਂ ਆਸ਼ੂ ਨੂੰ ਪਾਉਣਾ ਚਾਹਾਂਗੇ। ਉਹਨਾਂ ਕਿਹਾ ਜੀ ਰੀਜ਼ਨ ਵੀ ਕਿਉਂ ਪਾਉਣਾ ਚਾਹੋਗੇ? ਕਹਿੰਦੇ ਆਸ਼ੂ ਨੂੰ ਅਸੀਂ ਜਾਣਦੇ ਹਾਂ, ਅਸੀਂ ਉਹਨਾਂ ਤੋਂ ਕੰਮ ਕਰਾਏ, ਹੀ is available ਔਰ ਅਸੀਂ ਉਹਨਾਂ ਕੋਲ ਜਾ ਸਕਦੇ ਹਾਂ, ਬਟ ਸੰਜੀਵ ਅਰੋੜਾ ਜੀ ਸਾਡੇ ਵਾਸਤੇ ਨਵੇਂ ਆ, ਅਸੀਂ ਕਦੇ ਮਿਲੇ ਨਹੀਂ। ਸੋ ਅਰੋੜਾ ਜੀ ਨੂੰ ਇਸ ਗੱਲ ਦਾ ਬੜਾ ਨੁਕਸਾਨ ਹੋਣ ਜਾ ਰਿਹਾ ਕਿਉਂਕਿ ਉਹ they are not familiar with the West voters and West ਦੇ ਸਿਟੀਜ਼ਨਸ ਦੇ ਨਾਲ। ਸੋ ਜਿਹੜਾ ਇਲੈਕਸ਼ਨ ਹੁੰਦਾ ਹੈ ਦੇ ਇਹ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਬੜੇ ਬੜੇ ਇੰਡਸਟਰੀਸਟ ਹੋ, ਤੁਹਾਡੇ ਕੋਲ ਬਹੁਤ ਹਿਊਜ ਮਨੀ ਹੈ, ਤੁਹਾਡੇ ਕੋਲ ਵੈਲਥ ਹੈ, ਤੁਹਾਡੇ ਦੋਸਤ ਬੜੇ ਅੱਛੇ ਹੈ, ਲੇਕਿਨ ਇਹ ਵੋਟ ਪਾਣੀ ਹੈ ਲੋਕਾਂ ਨੇ and peop what people want, people ਲੋਕ ਇਹ ਸੋਚਦੇ ਆ ਕਿ ਅਸੀਂ ਉਹਨੂੰ ਚੁਣੀਏ ਜਿੱਥੇ ਸਾਡੀ ਸਾਡੀ ਫੈਮਿਲੀ ਦੀ ਅਪਰੋਚ ਜਿਹੜੀ ਹੈ ਈਜ਼ੀ ਹੋਵੇ ਔਰ ਅਸੀਂ ਜਾ ਕੇ ਆਪਣੇ ਕੰਮ ਕਰਾ ਸਕੀਏ, ਔਰ ਉਹ ਆਸ਼ੂ ਹੈ।
ਲੇਕਿਨ ਤਲਵਾਰ ਸਾਹਿਬ, ਆਮ ਆਦਮੀ ਪਾਰਟੀ ਵਾਸਤੇ ਤਾਂ ਜਿਹੜੀ ਸੀਟ ਜਿੱਤਣੀ ਨਾਕ ਦਾ ਸਵਾਲ ਹੈ।
ਹਾਂ, ਸਰਕਾਰ ਦਾ ਪੂਰਾ ਜ਼ੋਰ ਲਗਾਉਣਗੇ, ਉਹ ਵੋਟਾਂ ਵਾਟਾਂ 'ਚ ਧਾਂਦਲੀ ਕਰਨ ਦੀ ਪਲੈਨਿੰਗ ਕਰਨਗੇ। ਜੋ ਜਲੰਧਰ ਉਹਨਾਂ ਨੇ ਸਾਡੇ ਨਾਲ ਕੀਤਾ, ਉਹ ਪੁਲਿਸ ਨੂੰ ਯੂਜ਼ ਕਰਨਗੇ, ਉਹ ਸਾਡਾ ਐਡਮਿਨਿਸਟ੍ਰੇਸ਼ਨ ਯੂਜ਼ ਕਰਨਗੇ। ਬਟ ਮੈਂ ਇਹ ਗੱਲ ਕਲੀਅਰ ਕਹਿਣਾ ਚਾਹੁੰਦਾ, ਅਗਰ ਇਹ ਬੰਦੇ ਮਤਲਬ ਇਹ ਸਰਕਾਰ ਇਹ ਇਲੈਕਸ਼ਨ ਫੇਅਰ ਕਰਾ ਦੇਣ ਤੇ ਇਹ this is written on wall ਕਿ ਇਹ ਸੀਟ ਅਸੀਂ ਪੱਚੀ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤਾਂਗੇ। ਉਹਦਾ ਰੀਜ਼ਨ ਤੁਹਾਨੂੰ ਮੈਂ ਦੱਸਦਾ ਇਹਦੇ ਪਿੱਛੇ ਦੇ ਵੀ ਇਹ ਕਿਉਂ ਮੈਂ ਇੰਨੇ ਦਾਅਵੇ ਨਾਲ ਕਹਿ ਰਿਹਾ। ਕਾਰਪੋਰੇਸ਼ਨ ਦਾ ਇਲੈਕਸ਼ਨ ਅੱਜ ਅੱਜ ਤੋਂ ਪਹਿਲਾਂ ਦਾ ਇਤਿਹਾਸ ਕੱਢੋ, ਜਿਹਦੀ ਗੌਰਮੈਂਟ ਆ ਉਹਦੇ ਕੌਂਸਲਰ ਚੁਣੇ ਜਾਂਦੇ, ਲੇਕਿਨ ਇਹ ਫਸਟ ਟਾਈਮ ਹੋਇਆ ਕਿ ਪੂਰੇ ਪੰਜਾਬ ਦੀਆਂ ਕਾਰਪੋਰੇਸ਼ਨਾਂ ਜਿਹੜੀਆਂ ਪੰਜ ਛੇ ਹੈਗੀਆਂ, ਇਹਨਾਂ ਕੋਲ ਕਲੀਨ ਮੈਜੋਰਟੀ ਨਹੀਂ ਆਈ।
ਉਹਦੇ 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 ਚੁਣੇ ਜਾਂਦੇ।
ਲੁਧਿਆਣੇ ਦੀ ਗੱਲ ਕਰ ਰਹੀਏ, they are forty one, we are thirty one, ਦਸ ਦਾ ਫਰਕ ਕੋਈ ਕੋਈ ਬਹੁਤਾ ਫਰਕ ਨਹੀਂ ਸੀਗਾ। ਅਗਰ ਇਹ ਵੋਟਰ ਲਿਸਟਾਂ ਦੀ ਹੇਰਫੇਰ ਨਾ ਕਰਦੇ ਜਾਂ ਆਪਣਾ ਬਲ ਪ੍ਰਯੋਗ ਨਾ ਕਰਦੇ ਜਾਂ ਇਹ ਹੇਰਾਫੇਰੀਆਂ ਨਾ ਕਰਦੇ ਤੇ ਅਸੀਂ ਕਨਫਰਮ ਆਪਣਾ ਹਾਊਸ ਬਣਾਉਂਦੇ ਸੀਗੇ। ਔਰ ਅਗਰ ਇੰਨਾ ਫਰਕ ਹੈਗਾ ਤੇ ਤੁਸੀਂ ਇਹ ਮੰਨ ਕੇ ਚੱਲਦੇ ਹੋ ਕਿ ਇਹ ਜਿਹੜੀ ਸੀਟ ਦਾ ਰਿਜ਼ਲਟ ਕੀ ਹੈਗਾ। ਔਰ ਵੈਸਟ ਦਾ ਅਗਰ ਅਸੀਂ ਕੌਂਸਲਰ ਦਾ ਰਿਜ਼ਲਟ ਕੰਪੇਅਰ ਕਰ ਲਈਏ ਤੇ ਕੌਂਸਲਰ ਦੀ ਟੋਟਲ ਵੋਟ ਕਾਊਂਟ ਕਰੀਏ ਤੇ ਆਮ ਆਦਮੀ ਪਾਰਟੀ ਦੀ ਕਾਊਂਟ ਕਰੀਏ ਤੇ ਕਾਰਪੋਰੇਸ਼ਨ 'ਚ ਵੈਸਟ ਦੇ ਵਿੱਚ ਕਾਂਗਰਸ ਅੱਗੇ ਹੈ। ਸੋ ਇਸ ਕਰਕੇ ਅਸੀਂ ਇਹ ਗੱਲ ਸੋਚਦੇ ਹਾਂ ਵੀ ਅਸੀਂ ਬੜਾ ਅੱਛੇ ਮਾਰਜਨ ਨਾਲ ਸੀਟ ਜਿੱਤਾਂਗੇ।
ਜੀ ਹਾਂ, ਬਿਲਕੁਲ। ਇਹ ਸੀਗੇ ਪੂਰਵ ਐਮਐਲਏ ਸੰਜੇ ਤਲਵਾਰ ਜੀ। ਇਹਨਾਂ ਨੇ ਦਾਅਵਾ ਕੀਤਾ ਕਿ ਜਿਹੜਾ Ludhiana ਹਲਕਾ West ਜਿਹੜਾ ਇਲੈਕਸ਼ਨ ਹੋਣ ਜਾ ਰਿਹਾ, ਉਹਨਾਂ ਨੇ ਦਾਅਵਾ ਕੀਤਾ ਕਿ ਬੜੇ ਮਾਰਜਨ ਨਾਲ, ਅਗਰ ਸਰਕਾਰ ਫੇਅਰ ਇਲੈਕਸ਼ਨ ਕਰਾਂਦੀ ਹੈ ਤਾਂ ਬੜੇ ਮਾਰਜਨ ਨਾਲ ਜਿਹੜਾ ਹੈ ਉਹਨਾਂ ਦਾ ਕਾਂਗਰਸ ਦਾ ਉਮੀਦਵਾਰ ਉਹ ਜਿੱਤੂਗਾ।